ਬੀਤੇ ਦਿਨੀ ਇੱਕ ਮਹਿੰਦੀਪੁਰ ਤੋਂ ਪਿੰਡ ਕਲਾਮ ਦੇ ਵਿੱਚ ਪੈ ਰਹੀ ਮੋਟਰ ਤੇ ਗਊ ਹੱਤਿਆ ਕਰ ਰਿਹਾ ਇੱਕ ਵਿਅਕਤੀ, ਜਿਸ ਦਾ ਨਾਮ ਸੁਲੇਮਾਨ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਉਪ ਪ੍ਰਧਾਨ ਨੇ ਦੱਸਿਆ ਹੈ ਕਿ ਸਾਨੂੰ ਇੱਕ ਵੀਡੀਓ ਵਾਇਰਲ ਹੋਈ ਮਿਲੀ, ਜਿਸ ਦੇ ਵਿੱਚ ਗਊ ਹੱਤਿਆ ਕਰ ਰਿਹਾ ਉਹ ਵਿਅਕਤੀ, ਜਿਸ ਦਾ ਨਾਮ ਸੁਲੇਮਾਨ ਹੈ। ਜਦ ਅਸੀਂ ਉਸ ਮੋਟਰ ਤੇ ਪਹੁੰਚੇ ਤਾਂ ਉਹ ਵਿਅਕਤੀ ਉੱਥੇ ਮੌਜੂਦ ਨਹੀਂ ਸੀ ਅਤੇ ਜਿੰਦਾ ਲਾ ਕੇ ਫਰਾਰ ਹੋਇਆ ਸੀ। ਮੌਕੇ ਤੇ ਮੋਟਰ ਦੇ ਮਾਲਕ ਨੂੰ ਬੁਲਾਇਆ ਤੇ ਉਸ ਦੇ ਕਮਰੇ ਦੀ ਤਲਾਸ਼ੀ ਲਿੱਤੀ ਤੇ ਚਾਰ ਆਧਾਰ ਕਾਰਡ ਅਲੱਗ-ਅਲੱਗ ਥਾਵਾਂ ਦੇ ਬਣੇ ਮਿਲੇ ਅਤੇ ਮੌਕੇ ਤੇ ਐਸਐਚਓ ਅਭਿਸ਼ੇਕ ਸ਼ਰਮਾ ਵੀ ਪਹੁੰਚੇ। ਉਹਨਾਂ ਨੇ ਦੇਖਿਆ ਅਤੇ ਮੌਕੇ ਤੇ ਬਣਦੀ ਕਾਰਵਾਈ ਕੀਤੀ ਤੇ ਪਰਚਾ ਦਰਜ ਕੀਤਾ। ਆਓ ਦੇਖਦੇ ਹਾਂ ਇਸ ਮੌਕੇ ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਉਪ ਪ੍ਰਧਾਨ ਵਰੁਣ ਸੋਬਤੀ ਕੀ ਕਹਿੰਦੇ ਹਨ।
ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਵਰੁਣ ਸੋਬਤੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ, ਉਪ ਪ੍ਰਧਾਨ ਸ਼ਿਵ ਸੈਨਾ ਤੋਂ। ਮੈਂ ਅੱਜ ਬੜੀ ਹੀ ਤੁਹਾਡੇ ਨਾਲ ਖੁਸ਼ੀ ਦੀ ਗੱਲ ਸਾਂਝੀ ਕਰ ਰਿਹਾ ਕਿ ਜਿਹੜੀ ਇੱਕ ਪਿਛਲੇ ਦਿਨੀ ਇੱਕ WhatsApp ਤੇ WhatsApp ਤੇ ਬੜੀ ਇੱਕ ਖਬਰ ਚੱਲ ਰਹੀ ਸੀ ਗਰੁੱਪਾਂ ਦੇ ਵਿੱਚ, ਸੋਸ਼ਲ ਮੀਡੀਆ ਤੇ, ਕਿ ਇੱਕ ਗਊ ਦਾ ਮਾਂਸ ਜਿਹੜਾ ਆ ਅਲੀਪੁਰ ਦੇ ਵਿੱਚ ਬੰਦਾ ਵੱਢਦਾ ਹੈ ਤੇ ਨਵਾਂ ਸ਼ਹਿਰ ਦੇ ਵਿੱਚ ਕੁਲਾਮ ਪਿੰਡ ਦੇ ਵਿੱਚ ਉਹ ਉਹਦੀ ਤਸਕਰੀ ਕਰ ਰਿਹਾ, ਜਿਹੜੀ ਕਿ ਅਸੀਂ ਉਹਦੇ ਤੇ ਇੱਕ ਪਰਚਾ ਕਰਾ ਚੁੱਕੇ ਹਾਂ। ਜੇ ਪਰਚੇ ਦਾ ਵੇਰਵਾ ਜਿਹੜਾ ਆ ਉਹ ਮੈਂ ਤੁਹਾਨੂੰ ਇਸ ਲਾਈਵ ਦੇ ਵਿੱਚ ਦੇਣਾ ਚਾਹੁੰਦਾ ਆ ਕਿ ਪਰਚੇ F R I number zero zero ਬਵੰਜਾ ਬਾਰਾਂ ਤਿੰਨ ਵੀਹ ਸੌ ਪੱਚੀ, ਸਿਟੀ ਥਾਣਾ ਨਵਾਂ ਸ਼ਹਿਰ, ਸਾਡੇ ਮਾਨਯੋਗ ਡੀਐਸਪੀ ਰਾਜਕੁਮਾਰ ਜੀ, ਜਿਨ੍ਹਾਂ ਦੇ ਜਲਦ ਤੋਂ ਜਲਦ ਇਸ ਚੀਜ਼ ਨੂੰ ਗੁਨਾਹ ਸਮਝਦੇ ਹੋਏ ਸਿਟੀ ਐਸਐਚਓ ਅਭਿਸ਼ੇਕ ਸ਼ਰਮਾ ਜੀ ਤੇ ਇਸ ਦੇ ਈਓ ਰਵੀ ਜੀ, ਜਿਨ੍ਹਾਂ ਦੀ ਬਦੌਲਤ ਇਹਨਾਂ ਨੇ ਸਾਡੀ ਇਸ ਜਿਹੜੀ ਹਿੰਦੂ ਸਨਾਤਨੀ ਧਰਮਾਂ ਦੀ ਧਰਮ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਸੰਬੰਧੀ ਇਸ ਬੰਦੇ ਦੇ ਜ਼ੀਰੋ ਜ਼ੀਰੋ ਬਵੰਜਾ ਐਫ ਆਰ I number ਦੇ ਵਿੱਚ ਪਰਚਾ ਕੀਤਾ ਹੈ, ਜਿਹਦੀ ਧਾਰਾ ਦੋ ਸੌ ਨੜਿਨਵੇਂ ਲਗਾ ਦਿੱਤੀ ਹੈ ਕਿ ਸਾਡੇ ਹਿੰਦੂ ਧਰਮ ਨੂੰ ਜਿਹੜੀ ਆ ਗਊ ਤਸਕਰੀ ਵਾਲਿਆਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ। ਇਹ ਬੰਦਾ ਫਰਾਰ ਹੋਇਆ ਹੋਇਆ ਆ। ਅੱਜ ਮੇਰਾ ਲਾਈਵ ਹੋਣ ਦਾ ਮਤਲਬ ਇਹ ਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਗਊ ਮਾ- ਮਾਤਾ ਦੀ।
ਪ੍ਰਸ਼ਾਸਨ ਨੂੰ, ਸਰਕਾਰ ਤੱਕ ਇਹ ਬੇਨਤੀਆਂ ਭੇਜਦੇ ਸੀ ਕਿ ਭਾਰੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਗਊ ਮਾਸ ਦੀ ਵਿਕਰੀ ਹੁੰਦੀ ਹੈ, ਉਹਦੇ ਉੱਤੇ ਨਾ ਤਾਂ ਕਿਸੇ ਸਰਕਾਰ ਨੇ ਅੱਜ ਤੱਕ ਗਊ ਟੈਕਸ ਇੰਨਾ ਹੋਣ ਤੋਂ ਬਾਅਦ ਵੀ ਉਹਦੇ ਤੇ ਕੋਈ ਧਿਆਨ ਨਹੀਂ ਦਿੱਤਾ, ਜਿਹੜਾ ਕਿ ਸਾਡੇ ਲੰਬੇ ਸਮੇਂ ਤੋਂ ਜਿਹੜਾ ਇਹ ਕਾਰਗੁਜ਼ਾਰੀ ਲਗਾਤਾਰ ਪੰਜਾਬ ਅੰਦਰ ਚੱਲ ਰਹੀ ਆ। ਕਦੀ ਗਊ ਰਕਸ਼ਾ ਦਲ, ਜਿੱਦਾਂ ਕਿ ਕੱਲ੍ਹ ਵੀ ਅਸੀਂ ਪਰਚੇ ਦੇ ਵਿੱਚ ਗਊ ਰਕਸ਼ਾ ਦਲ ਦੇ ਪ੍ਰਧਾਨ ਮੇਰੇ ਨਾਲ ਸਾਡੇ ਨਵੇਂ ਸ਼ਹਿਰ ਤੋਂ ਮੇਰੇ ਬਾਲੀ ਜੀ, ਉਹਨਾਂ ਨੇ ਨਾਲ ਹੋ ਕੇ ਮੇਰੇ ਨਾਲ ਪਰਚਾ ਕਰਵਾਇਆ ਆ। ਅਸੀਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੇ ਗਊ ਰਕਸ਼ਾ ਦਲ ਵੱਲੋਂ ਅਸੀਂ ਸਾਂਝੇ ਤੌਰ ਤੇ ਇਹ ਜਿਹੜਾ ਆ ਪਰਚਾ ਕਰਾਇਆ ਆ। ਨਵੇਂ ਸ਼ਹਿਰ ਦੇ ਵਿੱਚ ਅਲੀਪੁਰ ਦੇ ਵਿੱਚ ਮਾਸ ਲ- ਅ, ਗਊਆਂ ਨੂੰ ਵੱਢ ਕੇ ਇਹ ਨਵੇਂ ਸ਼ਹਿਰ ਦੇ ਵਿੱਚ ਇਹ ਚਲਾਉਂਦਾ ਤੇ ਇਹ ਬੜੇ ਲੰਬੇ ਸਮੇਂ ਤੋਂ ਇਹ ਚੀਜ਼ਾਂ ਕਰਦਾ। ਪਰ ਦੇਖਣ ਵਾਲੀ ਗੱਲ ਇਹਦੇ 'ਚ ਇਹ ਵੀ ਹੈ ਇੱਕ ਜਿਹੜੀ ਪ੍ਰਸ਼ਾ ਪ੍ਰਸ਼ਾਸਨ ਦੇ ਮੈਂ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਹਾਂ ਤੇ ਸਰਕਾਰ ਦੇ ਧਿਆਨ 'ਚ ਵੀ ਲਿਆਉਣਾ। ਇਹ ਲੋਕ ਇੱਦਾਂ ਦੇ ਲੋਕ ਆ ਜਿਨ੍ਹਾਂ ਦੇ ਸਾਡੇ ਸ਼ਾਇਦ ਹਿੰਦੂ ਲੋਕਾਂ ਦੇ, ਸਨਾਤਨੀ ਬੰਦਿਆਂ ਦੇ, ਪੰਜਾਬੀਆਂ ਦੇ, ਜਿਹਦੇ ਵਿੱਚ ਅਸੀਂ ਬੜੀ ਸ਼ਰਮਿੰਦਗੀ ਫੀਲ ਕਰਦੇ, ਇੱਦਾਂ ਦੇ ਸ਼ਰਾਰਤੀ ਜਿਹੜੇ ਅਨਸਰ ਆ, ਮੈਂ ਇਹਨਾਂ ਨੂੰ ਕੋਈ ਜਾਤ ਧਰਮ ਦੇ ਨਾਲ ਨਹੀਂ ਜੋੜਦਾ, ਕਿਉਂਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰਾ ਆ, ਪਰ ਆ ਭਾਈਚਾਰੇ ਦੇ ਵਿੱਚ ਇੱਦਾਂ ਦੇ ਸ਼ਰਾਰਤੀ ਲੋਕ ਹੈਗੇ ਜਿਹੜਾ ਮੁਸਲਮਾਨ ਨਾਮ ਨੂੰ ਕਲੰਕ ਲਾ ਰਿਹਾ ਆ। ਇਹ ਆਂਦੇ ਆ ਲੋਕ, ਅਸੀਂ ਇਹਨਾਂ ਲੋਕਾਂ ਤੇ ਤਰਸ ਕਰਦੇ ਆ, ਆਪਣੀਆਂ ਮੋਟਰਾਂ ਦਿੰਨੇ ਆ ਇਹਨਾਂ ਨੂੰ, ਮਕਾਨ ਕਿਰਾਏ ਤੇ ਦਿੰਨੇ ਆ, ਦੁਕਾਨਾਂ ਕਿਰਾਏ ਤੇ ਦਿੰਨੇ ਆ, ਪਰ ਅਸੀਂ ਇਹਨਾਂ ਦਾ ਬਾਇਓਡਾਟਾ ਨਹੀਂ ਰੱਖਦੇ। ਇਸ ਬੰਦੇ ਦੇ ਕੋਲੋਂ ਉੱਥੋਂ ਮੌਕੇ ਤੋਂ ਇਹ ਆਪ ਤਾਂ ਫਰਾਰ ਹੋ ਚੁੱਕਾ ਸੀ ਜਿੱਥੇ ਇਹ ਰਹਿੰਦਾ ਸੀ, ਪਰ ਜਿੱਥੇ ਅਸੀਂ ਜਾਂਦੇ ਸੀ, ਜਦੋਂ ਗਏ ਆ ਉੱਥੋਂ ਅਸੀਂ ਇਹਦੇ ਉਸ ਮੋਟਰ ਦੇ ਜਿਹੜੇ ਮੁਖੀ ਸੀਗੇ ਉਹਨਾਂ ਨੂੰ ਨਾਲ ਲਿੱਤਾ, ਉਹਨਾਂ ਨੇ ਸਾਡੀ ਹੈਲਪ ਕੀਤੀ ਆ। ਉਹਨਾਂ ਨੇ ਉਸ ਮੋਟਰ ਦਾ ਲੌਕ ਖੁਲ੍ਹਾ ਕੇ ਸਾਨੂੰ ਅੰਦਰ ਭੇ- ਦੇ- ਸਾਡੇ ਨਾਲ ਗਏ। ਅਸੀਂ ਮੌਕੇ ਦੇ ਉੱਤੇ ਸਿਟੀ ਐਸਐਚਓ ਅਭਿਸ਼ੇਕ ਸ਼ਰਮਾ ਜੀ ਨੂੰ ਬੁਲਾਇਆ, ਜਿਹੜੀ ਆਪਣੀ ਟੀਮ ਦੇ ਨਾਲ ਆਏ, ਤੇ ਉਹਨਾਂ ਤੋਂ ਪਹਿਲਾਂ ਅਸੀਂ ਉੱਥੇ ਜਾ ਕੇ ਉਹਨਾਂ ਦੇ ਪੇਪਰ ਵਰਕ ਜਦੋਂ ਉੱਥੇ ਸਾਰੇ ਲਿਫਾਫੇ ਦੇ ਵਿੱਚੋਂ ਕੱਢੇ ਆ ਤੇ ਉਹਦੇ ਕੋਲੋਂ ਚਾਰ ਚਾਰ ਆਧਾਰ ਕਾਰਡ ਮਿਲੇ ਆ। ਇੱਕ ਨਵੇਂ ਸ਼ਹਿਰ ਦੇ ਵਿੱਚ ਖਾਰਾ ਕਲੋਨੀ ਦਾ ਆਧਾਰ ਕਾਰਡ, ਇੱਕ ਬੰਗਾਲ ਦਾ ਆਧਾਰ ਕਾਰਡ, ਇੱਕ ਯੂਪੀ ਦਾ ਆਧਾਰ ਕਾਰਡ ਤੇ ਇੱਕ ਚੌਥਾ ਆਧਾਰ ਕਾਰਡ ਜਿਹੜਾ ਆ ਉਹ ਨਵੇਂ ਸ਼ਹਿਰ ਦੇ ਵਿੱਚ ਹੀ ਅਲੀਪੁਰ ਪਿੰਡ ਦੇ ਵਿੱਚ ਬਣਾ ਰਿਹਾ ਸੀ। ਦੱਸੋ ਕਿ ਇਹ ਇਸ ਲੋਕਾਂ ਨੂੰ ਅਸੀਂ ਕੀ ਸਮਝਦੇ ਹਾਂ ਤੇ ਕੀ ਆ, ਤੇ ਇਹਨਾਂ ਲੋਕਾਂ ਤੇ ਅਸੀਂ ਕਿਉਂ ਨਹੀਂ ਐਕਸ਼ਨ ਲੈਂਦੇ? ਅਸੀਂ ਇੰਨੀ ਵਾਰ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਤੇ ਮੈਂ ਤਾਂ ਕਹਿੰਦਾ ਇਹਦੇ ਨਾਲੋਂ ਵੱਡਾ ਗੁਨਾਹ ਕੋਈ ਨਹੀਂ ਜਿਹੜਾ ਗਊ ਮਾਤਾ ਦੇ ਮਾਂਸ ਦੀ ਵਿਕਰੀ ਪੰਜਾਬ ਦੇ ਵਿੱਚ ਕਰ ਰਿਹਾ।